ਉਹ ਕਿਤੇ ਆਪਣੇ ਮਿੱਟੀ ਕੁਰੀਆਂ ਨਹੀਂ ਕਾਲੇ ਰੰਗ ਦੀਆਂ ਉਹ ਵੀ ਬੰਦਿਆਂ ਨੂੰ ਲੈ ਜਾਂਦੀਆਂ ਪਰੇ ਆਪਣੇ ਬਾਗ ਹੱਥਾਂ ਦੇ ਟਿਲਪੇ ਪਰੇ ਜਾ ਕੇ ਜੋ ਚੱਕ ਚੁੱਕਾ ਕੇ ਉਹਨੂੰ ਪੈਕ ਹੋਣੀ ਨਹੀਂ ਜਾਂ ਉਹਨਾਂ ਦਾ ਡਿਜੈਕਸ਼ਨ ਹੁੰਦੇ ਆ ਫਿਰ ਆਪਾਂ ਪਹਿਲੇ ਨਹੀਂ ਦਿੱਤੇ ਦਾ ਸਭ ਛੇੜ ਕਰਦਾ ਹੈ ਤਾਂ ਨਮਾ ਲਾਉਂਦੀ ਕਰਾਉਂਦੇ ਆ ਜਿਆਦਾਤਰ ਨੰਦਰ ਸਾਈਡੋਂ ਉਹ ਮੀਆ ਰਾਤ ਸਰੇ ਹੁੰਦੀਆਂ ਆਇਆਂ ਜੇਂ ਸਮੇਂ ਕੋਈ ਨਹੀਂ ਹੁੰਦੀ ਰਾਤ ਸਮੇਂ ਨਾਈਟ ਆ ਕੇ ਇਹਦੇ ਆਪਣੇ ਗਾਹ ਕਲਪੀਆਂ ਚੁਰਕੀ ਤਾਂ ਕਰਦੀਆਂ ਅਸਲ ਕੀ ਮਾਮਲਾ ਪਤਾ ਜਿਹੜੇ ਇੱਕ ਲੜਕੀਆਂ ਤੁਸੀਂ ਬਹੁਤ ਸੁਣੇ ਕਿਹਾ ਰਾਤ ਅਸਰੀ ਉੱਤੇ ਡਾਗਟ ਗਸ਼ਤਰੀ ਸੌਣੇ ਚ ਆਪਣੇ ਕਰਮਚਾਰੀ ਨਾਲ થઈ ਗਈ ਸੀ ਲੋਕਾਂ ਉੱਥੇ ਸਾਨੂੰ ਦੋ ਆਰਮੀ ਆਏ ਜਿਹਨਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਿਖਾਏ ਤੇ ਇੱਥੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ ਹੋਰ ਵੀ ਬੰਦਿਆਂ ਨੂੰ ਲੈ ਜਾਨੀਆਂ ਆਪਣੇ ਆਪਣੇ ਆ ਕੇ ਥਾਂ ਦੇ ਕਰੀਪੇ ਪਰੇ ਜਾ ਕੇ ਜਿਹੜੇ ਨੂੰ ਚੱਕ ਫੁਕਾ ਕੇ ਨੂੰ ਪਾਇ ਕੋੜੀਆਂ ਜਾਂ ਉਹਨਾਂ ਦਾ ਅਬjection ਲਉਂਦੇ ਆ ਕਿ ਤੁਹਾਨੂੰ ਪੈਸੇ ਨਹੀਂ ਦਿੱਤੇ ਜਦੋਂ ਸਾਡਾ ਛੇ ਸ਼ੜ ਕਰਦਾ ਹੈ ਤਾਂ ਨਾਮ ਨਾਲ ਬਸਿ ਕਰਾਉਂਦੇ ਆ। ਅ ਉਹਦੇ ਸਮੇਂ ਤੇ ਸ਼ੇਪ ਦੇ ਛੀ ਕੁੜੀਆਂ ਫੜੀਆਂ ਤਾਂ ਅੱਠ ਜਿਹੜੀਆਂ ਸਾਡੀਆਂ ਨੇ ਤੇ ਪੰਜਾਬਣ ਕੁੜੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਇਕਾਂ ਨੂੰ ਵਸਲਾਵ ਜਲਾ ਕੇ ਉਹਨਾਂ ਕੋਲ ਪੈਸੇ ਵਟੋਲਦੀਆਂ। ਕੰਪਨੀ ਦੇ ਕੇ ਵੀ ਤੈਨੂੰ ਅਜਿਹਾ ਨਹੀਂ ਕਿਸੇ ਟੇਕ ਤੇ ਦਾ ਕਰਦਾ। ਤਾਂ ਉਹਨਾਂ ਦੇ ਖਰਾਪ ਸੀ ਵਕ-ਵਕ ਕੇ ਸੀ। ਜਿਹੜੀਆਂ ਵਿਦੇਸ਼ੀ ਆਈਆਂ ਕਿਹੜੀ ਕੰਟਰੀ ਦੇ ਨਾਲ ਸਾਹਮਣੇ ਆ ਕੋਸ਼ ਇਹਦਾ ਕੋਈ ਜੁਗੰਡਾ ਤਾਂ ਕੋਈ ਲਾਈਜੀ ਨਹੀਂ ਤੂੰ ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੀ ਨੂੰ ਕਲੀਅਰ ਸੀ ਮਿਲੇ ਅਸੀਂ ਕਰ ਲਈ ਅੱਛਾ ਜਿਹੜਾ ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਵਰਡ ਵਗੈਰਾ ਉਹ ਵੀਜ਼ੇ ਦੇ ਹਗੇ ਤੇ ਸਮਾਪਤੀ ਹੋ ਚੁੱਕੀ ਹੈ ਉਸ ਦੇ ਨੋਟੀਫਿਕੇਸ਼ਨ ਜਲੇ ਆ ਰਹੇ ਤੁਹਾਨੂੰ ਕੁਝ ਵੀ ਰੋਕ ਦੇ ਮਿਲੇ ਆ ਤੇ ਬਾਕੀਆਂ ਦੇ ਅਸੀਂ ਲੈਣੀ ਅੱਛਾ ਜੀ ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਤੁਸੀਂ ਇਹ ਇਹ ਕਿੰਨੇ ਸਮੇਂ ਤੋਂ ਉੱਥੇ ਕਰਦੀਆਂ ਪਈਆਂ ਵੀ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਟੱਲਦੀਆਂ ਤੇ ਜਿਵੇਂ ਰਾਤ ਸਮੇਂ ਹੀ ਹੁੰਦੀਆਂ ਹਾਂ ਇਰਾਸਮੇ ਆ ਕੇ ਉਥੇ ਗਾਕਮ ਉੱਤੇ ਕਰਕੇ ਉਹਨਾਂ ਨੂੰ ਗ੍ਰਾਹਤਮ ਘਾ ਕੇ ਪੈਸੇ ਲੈ ਲਿਆ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੇ ਰਾਤ ਅੱਛਾ ਇਹ ਤੁਸੀਂ ਕੋਈ ਨਸ਼ੇ ਦੀ ਵੀ ਚੋੜੀ ਹੈਗੀਆਂ ਕੋਈ ਉਹ ਦੋ ਤਿੰਨ ਲੱਗਦੀ ਹੈਗੀਆਂ ਵੀ ਖਾਣੇ ਦੀ ਵੀ ਹੈਗੀਆਂ ਲੱਗਦੀ ਹੂੰ ਹੂੰ ਤੇ ਇਹਨਾਂ ਦਾ ਰਸਤਾ ਵੀ ਦੋਈ ਚੱਲ ਰਹੀ ਹੈ ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਅਸੀਂ ਇਹਨਾਂ ਦੇ ਖਿਲਾਫ ਦੋ ਵਕਫਾ ਵਕਫਾ ਮਗਰਮੇ ਦਰਜ ਕੀਤੀਆਂ ਜਿਨ੍ਹਾਂ ਨੂੰ ਸੀ ਰਿਪੋਰਟ ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਦੇ ਤੇ ਮੁਕਤਮ ਕਿਹੜਾ ਦਰਜ ਕੀਤਾ ਦੱਸ ਸਕਦੇ ਅਸੀਂ 383 ਫਰਾਂਸੂ 6541 ਐਪੀਸੀ ਚਾਹਤ ਉਹ ਘਰ ਨੇ 39 ਨੰਬਰ ਮਕਮਾ ਤੋਂ 40 ਨੰਬਰ ਉਹ ਕਰਨਾ ਗਰਜੀ ਕੀਤਾ ਉਹ ਉਰੀ ਇਨਵੈਸਟੀਗੇਟ ਕਰਕੇ ਉਹ ਫਾਈਲ ਜਾਰੀ ਆ ਜੋ ਵੀ ਇਨਵੈਸਟੀਗੇਸ਼ਨ ਚਾਹਵੇਗਾ ਉਹਦੇ ਖਿਲਾਫ ਕਾਰਵਾਈ ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਲਈ ਜਿਹੜੀਆਂ ਇਹ ਕਿੱਥੇ ਰਹਿੰਦੀਆਂ ਸੀ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਆ ਵੀ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਗਏ ਤਾਂ ਨੇ ਤਰਤੀਸ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ ਪਰ ਜ਼ਿਆਦਾਤਰ ਜੰਗਲ ਸਾਈਡਾਂ 'ਤੇ ਹੁੰਦੀਆਂ ਰਾਸਤਰੀ ਹੁੰਦੀਆਂ ਨਾਈਟਾਂ ਗੈਨ ਸਮੇਂ ਕੋਈ ਨਹੀਂ ਹੁੰਦੀ ਤੇ ਰਾਤ ਸਮੇਂ ਨਾਈਟ ਆ ਕੇ ਬੈਠੇ ਆਪਣੇ ਗਾਹ ਕਲਪੜੀਆਂ ਬੁਰਕੀ ਤਾਂ ਕਰਦੀਆਂ ਨਹੀਂ ਇਹ ਬਲੈਕਮੇਲ ਹੀ ਕਰਦੀਆਂ ਨੂੰ ਖਤਮ ਕਰ ਦਿਓ ਦੱਲੀਆਂ ਨਹੀਂ ਬਲੈਕਮੇਲ ਕਰਦੀਆਂ ਕਈਆਂ ਦੇ ਚੇਲੇ ਵੀ ਜਾਂਦੀਆਂ ਬਲੈਕਮੇਲ ਕਰਦੀਆਂ ਜੇ ਉਸ ਨੂੰ ਪੈਸੇ ਲੈਣੇ ਤੇ ਤੁਹਾਨੂੰ ਪੈਸੇ ਦੇ ਦੋਗੇ ਤੇ ਤੈਨੂੰ ਅਸੀਂ ਕਹਾਂਗੇ ਕਿ ਸਾਨੂੰ ਪੁਲਿਸ ਕੋ ਫੜਾ ਲਾਂਗੇ ਕਿ ਤੂੰ ਸਾਨੂੰ ਐ ਕੁੱਤਾ ਇੱਦਾਂ ਕੀਤਾ ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਦੀਆਂ ਜਿਹ ਅੱਜ ਤੱਕ ਕੋਈ ਕਰ ਰਿਹਾ ਐ ਕਰ ਰਿਹਾ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਐ ਫੋਰਸੇਬਲ ਪੈਸੇ ਲੈ ਲਿਆ ਆਪਾਂ ਨੂੰ ਸੂਚਨਾ ਕਿਹਦਾਈ ਸੀ ਬਿਲਕੁਲ ਦੋ ਆਪਣੇ ਵਪਰੀਮ ਗਈਏ ਸੀ ਜਿਨ੍ਹਾਂ ਨੇ ਵੱਖ-ਵੱਖ ਆਪਣੇ ਬੈਂਕ ਕਰਤੀ ਕਰਾਈ। ਤੇ ਇੱਕ ਤਾਂ ਆਪਣੇ ਵਪਰੀਮ ਦੀ ਸ਼ੀ ਕੁ ਜਾਨੀ ਖਾਲੇ ਰੰਗ ਦੀਆਂ ਹੋਰ ਵੀ ਬੰਦੇ ਹੁੰਦੇ ਜਾਨੀ ਪਰੇ ਆਪਣੇ ਹਰ ਗੱਥਾਂ ਦੇ ਕਰੀ ਪੇਪਰੇ ਜਾ ਕੇ ਜੋ ਵੀ ਚੱਕ ਚੁੱਕੋ ਗਾ ਕੇ ਉਹਨੂੰ ਪੇਕ ਹੋਣੀ ਆ ਜਾਂ ਉਹਨੂੰ ਦਾਬਜੈਕਸ਼ਨ ਹੁੰਦੇ ਆ ਫਿਰ ਅਸੀਂ ਪੈਸੇ ਨਹੀਂ ਦਿੱਤੇ ਤਾਂ ਸਾਣਾ ਛੇ ਛੜ ਕਰਦਾ ਹੈ ਤਾਂ ਨਾਮਾ ਉਹਨੂੰ ਕਰਾਉਣਾ। ਜ਼ਿਆਦਾਤਰ ਲੰਦਰ ਸਾਈਡੋਂ ਉਹ ਮੀਰ ਰਾਸਣੇ ਹੁੰਦੀਆਂ ਆਇਤ। ਦਿਨ ਸਮੇਂ ਕੋਈ ਨਹੀਂ ਹੁੰਦੀ। ਰਾਤ ਸਮੇਂ ਨਾਈਟ ਆ ਕੇ ਏਡੇ ਆਪਣੇ ਗਾਹ ਕਲਾਪੀਆਂ ਤੇ ਮੁਰਗੀ ਦਾ ਕਰਦੀਆਂ। ਹਾਂ ਜੀ ਕੀ ਮਾਮਲਾ ਬਕਿਸਮ ਜਿਹੜੇ ਇੱਕ ਲੜਕੀਆਂ ਤੁਸੀਂ ਉਸਦੇ ਬਹੁਤ ਸੁਣ ਲਏ ਆ। ਰਾਤ ਅਸਰੀ ਉਥੇ ਡੌਗਗੇਟ ਗਰਚਰੀ ਸੋਨੂ ਤੇ ਆਪਣੇ ਕਰਮਚਾਰੀ ਦੇ ਨਾਲ ਖੜੇ ਸੀ ਲੋਗ। ਤਾਂ ਉੱਥੇ ਸਾਨੂੰ ਦੋ ਆਰਮੀ ਆਏ ਜਿਨ੍ਹਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਿਖਾਏ। ਤੇ ਇਥੇ ਇੱਕ ਤਾਂ ਆਪਣੇ ਬੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ। ਉਹ ਵੀ ਬੰਦੇ ਨੂੰ ਲੈ ਜੰਨੀ ਆ ਪਰੇ ਆਪਣੇ ਆ ਕੇ ਥਾਂ ਦੇ ਗਰੀਬ ਪਰੇ ਜਾ ਕੇ ਜਿਹਨੂੰ ਚੱਕ ਚੁਪੜਾ ਕੇ ਉਹਨੂੰ ਕੋ ਪੈਸੇ ਕੋ ਨਹੀਂ ਆ ਜ ਉਹਨਾਂ ਦਾ ਵੇਖਿਆ ਲੁੰਦੇ ਆ ਤੇ ਤੁਹਾਨੂੰ ਪੈਸੇ ਨਹੀਂ ਦਿੱਤੇ ਤਾਂ ਸਾਡਾ 6 6ੜਾ ਕਰਦਾ ਇਹਦਾ ਮਾਮਲਾ ਵਰਤੀ ਕਰਾਉਣਾ ਹੈ ਅ ਹੋਰ ਸਮਝੇ ਛੇ ਦੇਸੀ ਕੁੜੀਆਂ ਫੜੀਆਂ ਤਾਂ ਅੱਠ ਜਿਹੜੀਆਂ ਸਾਡੀਆਂ ਨੇ ਤੇ ਪੰਜਾਬਣ ਕੁੜੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਕਾਂ ਨੂੰ ਵਹਿਫਲਾਵ ਫਲਾ ਕੇ ਉਹਨਾਂ ਕੋ ਪੈਸੇ ਵਟੋਲਦੀਆਂ ਹਮ ਵੀ ਦੇ ਕੇ ਉਹ ਤੈਨੂੰ ਅਸੀਂ 18 ਦੇ ਇਸ ਤਰ੍ਹਾਂ ਕਰਦਾ ਹੈ ਆ ਉਹਨਾਂ ਦੇ ਕਿਰਾਇਪਤੀ ਵਕਫੇ ਕੇਸ ਦੇ ਜਿਹੜੀਆਂ ਵਿਦੇਸ਼ੀ ਆਈਆਂ ਕਿਹੜੀ ਕੰਟਰੀ ਤੋਂ ਇਹਨਾਂ ਸਾਹਮਣੇ ਆਇਆ ਕੁਝ ਜਿਹੜਾ ਕੋਈ ਜੁਗਾੰਡਾ ਤਾਂ ਕੋਈ ਨਾਈਜੀਰੀਆ ਤੋਂ ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੀ ਨੂੰ ਕਲੀਅਰ ਨਹੀਂ ਮਿਲੇ ਅਸੀਂ ਕਰ ਰਹੀ ਹਾਂ ਅੱਛਾ ਜਿਹੜਾ ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ ਉਹ ਵੀਜ਼ਾ ਦੇ ਹੈਗੇ ਤੇ ਸਮਾਪਤੀ ਹੋ ਚੁੱਕੀ ਹੈ ਉਸ ਤੇ ਨੋਟੀਫਿਕੇਸ਼ਨ ਜਲੇ ਹਰੇ ਤੁਹਾਨੂੰ ਕੁਝ ਤੇ ਰੁਕਦੇ ਮਿਲੇ ਆ ਅਜੇ ਬਾਕੀਆਂ ਦੇ ਅਸੀਂ ਲੈਣੀ ਅੱਛਾ ਜੀ ਜਿਹੜੀਆਂ ਪੰਜਾਬੋਂ ਕੁੜੀਆਂ ਦੱਸਦੇ ਬਤ ਤੁਸੀਂ ਇਹ ਇਹ ਕਿੰਨੇ ਸਮੇਂ ਤੋਂ ਉੱਥੇ ਕਰਦੀਆਂ ਪਈਆਂ ਇਹ ਤਾਂ ਅਤਲਗਾ ਵੀ ਕਾਫੀ ਵੇਰ ਤੋਂ ਉੱਥੇ ਡਰਦੀ ਹੈ ਤੇ ਜਿਵੇਂ ਰਾਤ ਸਮੇਂ ਹੀ ਹੁੰਦੀਆਂ ਹੈ ਹਾਂ ਹਾਂ ਫਿਰ ਰਾਤ ਸਮੇਂ ਆ ਕੇ ਉੱਥੇ ਗਾਕਾਂ ਨੂੰ ਇਦਾਂ ਕਰਕੇ ਉਹਨਾਂ ਨੂੰ ਡਰਾਤਨ ਕਰਕੇ ਪੈਸੇ ਲੈ ਲਿਆ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੇ ਰਾਤ ਅੱਛਾ ਇਹ ਦੱਸੋ ਕੋਈ ਨਸ਼ੇਦ ਵੀ ਵਿਚੋ ਆਦੀ ਹੈ ਕਿ ਨਹੀਂ ਕੋਈ ਉਹ ਦੋ ਤਿੰਨ ਲੱਗਦੀ ਹੈ ਕਿ ਖਾਣੇ ਵੀ ਲੱਗਦੀ ਹੈ ਲੱਗਦੀ ਹੈ ਤੇ ਇਹਨਾਂ ਰਹਿ ਗਿਆ ਵੀ ਦਵਾਈ ਚੱਲਦੀ ਹੈ ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਅਸੀਂ ਉਹਨਾਂ ਦੇ ਖਿਲਾਫ ਦੋ ਵਕਤ ਵਕਤ ਮਗਰਮੇਦਰ ਦੀ ਕੀਤੀ ਹੈ ਜਿਨ੍ਹਾਂ ਨੂੰ ਅਸੀਂ ਰਿਪੋਰਟ ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਦੇ ਤੇ ਮੁਕਦਮਾ ਕਿਹੜਾ ਦਰਜ ਕੀਤਾ ਦੱਸ ਸਕਦੇ ਅਸੀਂ 383 506 345 ਐਪੀਸੀ ਤਹਿਤ ਉਹ ਕਰਮੇ 39 ਨੰਬਰ ਮਕਮਲਾ ਤੋਂ 40 ਨੰਬਰ ਕਰਮਾ ਦਰਜ ਕੀਤਾ ਆ ਤੇ ਉਹਦੀ ਇਨਵੈਸਟੀਗੇਸ਼ਨ ਅੱਗੇ ਹੁਣ ਚੱਲੀ ਜਾ ਰਹੀ ਆ ਜੇ ਉਹਦੀ ਇਨਵੈਸਟੀਗੇਸ਼ਨ ਚੱਲੇਗਾ ਪੂਰੇ ਖਿਲਾਫ ਹੋਊ ਕਰੀ ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਦੀਆਂ ਜਿਹੜੀਆਂ ਇਹ ਕਿੱਥੇ ਰਹਿੰਦੀਆਂ ਸੀ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਆ ਵੀ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਨੇ ਬੰਦੇ ਤਰਤੀਸ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ ਹਰ ਜ਼ਿਆਦਾਤਰ ਨੰਦਰ ਸਾਈਡਾਂ ਤੋਂ ਹੁੰਦੀਆਂ ਰਾਤ ਸਮੇਂ ਹੁੰਦੀਆਂ ਨਾਈਟ ਜੇਨ ਸਮੇਂ ਕੋਈ ਨਹੀਂ ਹੁੰਦੀ ਰਾਤ ਸਮੇਂ ਨਾਈਟ ਆ ਕੇ ਬਿਟੇ ਆਪਣੇ ਗਾਹ ਕਲਪਦੀਆਂ ਬੁਰਕੇ ਦਾ ਕਰਦੀਆਂ ਨਹੀਂ ਇਹ ਬਲੈਕਮੇਲਿੰਗ ਕਰਦੀਆਂ ਲੋਕ ਤੁਮ ਘੜ ਦੋ ਦਰਦੀਆਂ ਬਲੈਕਮੇਲ ਕਰਦੀਆਂ ਕਈਆਂ ਦੇ ਚੇਲੇ ਵੀ ਜਾਂਦੇ ਆ ਬੜਾ ਜ਼ਿਆਦਾ ਬਲੈਕਮੇਲ ਕਰਦੀਆਂ ਜੇ ਉਸ ਨੂੰ ਪੈਸੇ ਲੈ ਲੈ ਕਿ ਤੁਹਾਨੂੰ ਪੈਸੇ ਦੇ ਦੋਗੇ ਤੇ ਤੈਨੂੰ ਅਸੀਂ ਕਹਾਂਗੇ ਕਿ ਸਾਨੂੰ ਪੁਲਿਸ ਕੋ ਫੜਾ ਲਾਗੇ ਤੁਹਾਨੂੰ ਐ ਕੁੱਤਾ ਇਦਾਂ ਕੀਤਾ ਉਹਨਾਂ ਨੂੰ ਆਪਣੇ ਆਪ ਨੂੰ ਸੁਟਨ ਰਸਦੀਆਂ ਜੇ ਹੱਥ ਤਾਂ ਕੋਈ ਕਰ ਰਹਾ ਕਰ ਲਓ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਨੂੰ ਮੈਂ ਅਲਿ ਕੋਸਟੇਬਲ ਪੈਸੇ ਲਈ ਆਪਕੋ ਸੂਚਨਾ ਕਿ ਭਾਈ ਜੀ ਬਿਲਕੁਲ ਦੋ ਆਪਣੇ ਬ੍ਰੀਮ ਬਈ ਲੈਏ ਸੀ ਜਿਨ੍ਹਾਂ ਨੇ ਵੱਖ-ਵੱਖ ਬੈਂਕਾਂ ਦਾ ਕੰਮ ਕਰਾਇਆ